ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਸਵਾਗਤ ਆ ਤੁਹਾਡਾ ਅੱਜ ਦੇ ਨਵੇਂ ਬਲੌਗ ਦੇ ਵਿੱਚ। ਭਾਈ ਤੁਹਾਨੂੰ ਪਤਾ ਹੀ ਆ, ਅਸੀਂ ਤਾਂ ਆਪਣੀ ਫੈਮਿਲੀ ਬਲੌਗ ਜਿਵੇਂ ਚੱਲਦੇ ਅੱਗੇ ਤੁਸੀਂ ਦੇਖਦੇ ਹੀ ਆ, ਜੋ ਵੀ ਘਰਾਂ ਭਾਈ ਖਾਣਾ ਪਕਾਉਣਾ ਜਾਂ ਕਿਤੇ ਜਾਣਾ ਹੈ ਨਾ, ਇਹ ਚੀਜ਼ਾਂ ਤੁਹਾਡੇ ਰੂਬਰੂ ਕਰਦੇ ਹੀ ਰਹਿੰਦੇ ਆ ਤੇ ਸਾਰੀ ਫੈਮਿਲੀ ਦੇ, ਤੁਸੀਂ ਫੈਮਿਲੀ ਹੋ ਆ ਭਾਈ ਸਾਡੀ, ਹੈ ਨਾ। ਸੋ ਅੱਜ ਜਿਹੜੇ ਹੁਣ ਤੁਸੀਂ ਪਿਛਲੇ ਬਲੌਗਾਂ 'ਚ ਦੇਖੇ ਵੀ ਮੈਂ ਕਿਸੇ ਵੀਰ ਦੀ ਭੱਠੀ ਲੈ ਕੇ ਆਇਆ ਤਾਂ ਭਾਈ ਜਿੱਦਣ ਝੱਕਰਿਆਂ ਵਾਲੇ ਦਿਨ ਕੰਮ ਅੜ ਗਿਆ ਤਾਂ ਹਨਾ, ਉੱਦਣ ਗੁਲਗੁਲੇ ਕਚੌਰੀਆਂ ਕੱਢਦੇ ਤੇ ਪਕਵਾਨ ਬਣਦੇ ਤੇ ਸੋ ਉਹ ਬਣਦੇ ਤੇ ਹੌਲੀ ਗੈਸ ਪਰ, ਤਾਂ ਕਰਕੇ ਭੱਠੀ ਲਿਆਣੀ ਪਈ ਤੀ। ਤੇ ਭੱਠੀ ਭਾਈ ਚਲੋ ਭੱਠੀ ਨੇ ਵਧੀਆ ਸਾਰਤਾ ਕੰਮ ਹਨਾ ਆਪਣਾ। ਅੱਜ ਭੱਠੀ ਭਾਈ ਛੱਡ ਕੇ ਆਉਣੀ ਆ ਅਗਲੇ ਦੀ ਹਨਾ ਘਰੇ। ਮੈਂ ਘਰਦਿਆਂ ਨੂੰ ਕਿਹਾ, ਮੈਂ ਕਿਹਾ ਯਾਰ ਜਾਂਦੀ ਜਾਂਦੀ ਭੱਠੀ ਦਾ ਲਾਹਾ ਲੈ ਲਓ ਹੈਂ। ਇਹ ਤਾਂ ਭਾਈ ਗਾਲਾਂ ਹੀ ਕੱਢਦੀਆਂ ਹੁੰਦੀਆਂ ਮੰਮੀ ਯਾਰ ਭਾਬੀ ਦਾ, ਕਹਿੰਦੀ ਲੈ ਤੇਰਾ ਕੰਮ ਹੀ ਆਹੀ ਆ। ਉਹ ਮੈਂ ਕਿਹਾ ਅੱਜ ਦਿਲ ਕਰਦਾ ਭਾਈ ਮਾੜਾ ਮੋਟਾ ਹੈ ਕੋਈ ਕਚੌਰੀ ਕਚੂਰੀ ਬਣਾ ਲਓ। ਜੇ ਹੁਣ ਭੱਠੀ ਹੈਗੀ ਆ ਕੋਲ, ਫੇਰ ਭੱਠੀ ਨੇ ਚੱਲ ਜਾਣਾ ਭਾਈ, ਭੱਠੀ ਦੇ ਆਣੀ ਅਗਲੇ ਦੀ ਜਿਹਦੀ ਹੈਗੀ ਆ ਹੈਂ, ਵੀ ਫੇਰ ਔਖਾ ਹੋ ਜਾਣਾ, ਫੇਰ ਤਾਂ ਚੱਲ ਤੁਸੀਂ ਘੋਲ ਕਰੀ ਜਾਣੀ। ਵੀ ਹੁਣ ਆਪਣੇ ਕੋਲ ਭੱਠੀ ਹੈਗੀ, ਸਾਰਾ ਕੁਝ ਹੈਗਾ ਹਨਾ, ਜਲਦੀ ਤੁਸੀਂ ਵਿਹਲੇ ਹੋ ਜੂਗੀਆਂ। ਤੇ ਬਾਈ ਬਹੁਤ ਔਖਾ ਸੌਖਾ ਕਰਕੇ ਇਹਨਾਂ ਨੂੰ ਮੈਂ ਮਨਾਇਆ, ਮੈਂ ਕਿਹਾ ਬਣਾ ਲਓ ਮਿੰਨਤਾਂ ਕਰ ਕੁਰ ਕੇ ਹੈਂ। ਤਾਂ ਹੁਣ ਲੱਗੀਆਂ ਜੀ ਬਣਾਉਣ ਤੇ ਕਿਆ ਕਿਆ ਡਿਸ਼ ਭਾਈ ਬਣਨੀ ਆ ਉਹ ਤੁਹਾਨੂੰ ਹੁਣ ਫੈਮਿਲੀ ਨਾਲ ਮਿਲਾਉਂਦੇ ਆ ਪਹਿਲਾਂ, ਫੇਰ ਪਤਾ ਲੱਗੂਗਾ ਤੁਹਾਨੂੰ ਵੀ ਅੱਗੇ ਕਿਆ ਬਣਨਾ ਜੀ ਅੱਜ। ਆ ਜਾਓ ਫਿਰ ਮਿਲਦੇ ਆ ਜੀ। ਆਓ ਜੀ ਮਿਲੋ ਭਾਈ ਇੱਧਰ ਪਹਿਲਾਂ ਸਾਡੀ ਮਾਤਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮਾਤਾ ਜੀ ਹੋਏ ਵੇ ਭਾਈ ਬੀਜੀ ਅੱਜ ਪੂਰੇ।
ਹੋਰ
ਤੇ ਆਹ ਦੇਖੋ ਇੱਧਰ ਗਰਮਾ ਗਰਮ ਐ ਕਚੌਰੀਆਂ ਫੁੱਲ ਫੁੱਲ ਨਿਕਲਦੀਆਂ, ਆਹ ਫਾਇਦਾ ਭੱਠੀ ਦਾ।
ਹੋਰ
ਦੇਖੋ ਤਾਂ ਬਣਦੀ ਗੱਲ ਐ ਨਾ। ਬੋਲੋ ਜੀ ਇੱਧਰ ਭਾਬੀ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੀ ਭੱਠੀ ਦਾ ਫਾਇਦਾ ਨਹੀਂ ਹੈ, ਮੇਰੇ ਦੇਸੀ ਘੀ ਪਾਏ ਦਾ ਫਾਇਦਾ ਵਿੱਚ।
ਹੈਂ ਦੇ
ਆਟੇ 'ਚ ਦੇਸੀ ਘੀ ਪਾਇਆ ਮੈਂ
ਅੱਛਾ
ਤਾਂ ਫੁੱਲਦੀਆਂ ਹੈ।
ਤੇ ਫੁੱਲਦੀਆਂ ਉਹ।
ਅੱਛਾ, ਆਹ ਚੱਕਰ ਆ, ਮੈਂ ਵੀ ਦੇਖਾਂ ਅੱਗੇ ਤਾਂ ਕਦੇ ਫੁੱਲੀਆਂ ਨਹੀਂ ਇਹ।
ਉਹ ਜਦ ਚੇਤਾ ਆ ਜਾਂਦਾ ਡੋਲੀ ਦਿਖ ਜਾਂਦੀ ਆ, ਫਿਰ ਪਾ ਲਈ ਦੀ, ਜੇ ਨਹੀਂ ਦਿਖੀ, ਨਹੀਂ ਚੇਤਾ ਆਇਆ, ਫਿਰ ਨਹੀਂ ਪਾਈਦਾ।
ਨਹੀਂ ਪਾਈ, ਅੱਜ ਚੇਤਾ ਆ ਗਿਆ।
ਲੈ ਦੱਸ, ਇਹ ਤਾਂ ਫਿਰ ਚੇਤਾ ਰੱਖੇ ਕਰੋ। ਆ ਦੇਖੋ ਭਾਈ, ਉਹ ਇਹਦਾ ਪੂਰੀਆਂ ਮੰਗਣਾ ਫੁੱਲਦੀਆਂ ਜਾਂਦੀਆਂ।
ਉਹ ਨਾ ਮੈਂ ਅੱਜੇ ਘੀ ਗਰਮ ਕਰਿਆ ਸੀਗਾ ਨਾ।
ਆ ਦੇਖੋ ਤਾਂ ਭਾਈ ਐਨ ਗੱਲਬਾਤ ਐਂਡ ਹੋਈ ਪਈ ਆ।
ਮਨਿੰਦਰ ਕਹਿੰਦੀ ਤੀ, ਕਹਿੰਦੀ ਮੈਂ ਬਣਾ ਕੇ ਦੇਖੀਆਂ ਸੀ, ਕਹਿੰਦੀ ਬਣਾ ਕੇ ਦੇਖਦੀ ਆਂਟੀ, ਬਣੀਆਂ ਤਾਂ ਹੈ ਪਰ ਉਹ ਗੱਲ ਨਹੀਂ ਬਣੀ ਹੈਗੀ।
ਹਾਂ ਮਨਿੰਦਰ ਭੈਣ ਬਾਹਰ ਵਾਲੇ।
ਹਾਂ, ਕਹਿੰਦੀ ਮੈਂ ਬਣਾ ਕੇ ਦੇਖੀ ਤੇ ਆਂਟੀ ਮੈਂ ਤੁਹਾਡੇ ਵਾਲੀ ਕਚੋਰੀਆਂ ਜਿੱਕਣ ਤੁਸੀਂ ਬਣਾਈਆਂ, ਪਰ ਬਣ ਤਾਂ ਗਈਆਂ ਕਹਿੰਦੀ, ਪਰ ਮੈਂ ਕਿਹਾ ਚੱਲ ਦੁਬਾਰਾ ਦੇਖ ਲਈ, ਜੇ ਨਹੀਂ ਠੀਕ ਬਣੀਆਂ ਵੀ ਦੁਬਾਰਾ ਦੇਖ ਲਈ ਭਾਈ।
ਹਾਂ ਹੂੰ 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 ਅੱਛਾ ਲਓ ਭਾਈ, ਆਹ ਇੱਕ ਤਰੀਕਾ ਤੁਹਾਨੂੰ ਹੋਰ ਅੱਜ ਦਿਖਾ ਦੇਣਾ, ਨਵਾਂ ਤਰੀਕਾ ਭਾਈ।
ਹਾਂ ਹਾਂ ਦੁਬਾਰਾ
ਇਹ ਆਟੇ 'ਚ ਪੈਂਦਾ ਦੇਸੀ ਘੀ, ਦੇਸੀ ਘੀ ਭਾਈ ਆਟੇ 'ਚ ਪਾ ਲਓ ਐਨ ਵਧੀਆ ਫੁੱਲਮੀਆਂ ਫੁੱਲਮੀਆਂ ਕਚੌਰੀਆਂ ਨਿਕਲਦੀਆਂ, ਦੇਖੋ ਗੋਲ ਗੋਲ।
ਹਾਂਜੀ।
ਹੈਂ,
ਇਹਦਾ ਲੂਣ ਵਗੈਰਾ ਥੋੜਾ ਜਿਹਾ ਪਾ ਲਿਆ, ਜਵੈਣ ਪਾ ਲਈ,
ਨੂਣ ਨੂਣ
ਇਹ ਤਾਂ ਸਮਾਨ ਸਾਰਾ
ਦੇਸੀ ਘੀ ਪਾ ਲਾ।
ਇਹਦੇ ਚ ਭਲਾ ਪਾਇਆ ਵਾ ਕਿਆ ਕਿਆ ਆਟੇ ਚ?
ਪੈਂਦਾ ਹੀ ਭਲਾ
ਅੱਜ ਸਾਰੀ ਰੈਸਪੀ ਦੱਸੋ।
ਆਟੇ 'ਚ ਲੂਣ ਪਾਇਆ, ਜਵੈਣ ਪਾਈ ਤੇ ਦੇਸੀ ਘੀ।
ਨੂਣ, ਜਵੈਣ ਤੇ ਦੇਸੀ ਘੀ,
ਤੇ ਦੇਸੀ ਘੀ, ਹਾਂਜੀ।
ਆਟੇ 'ਚ,
ਠੀਕ ਹੈ। ਤੇ ਆਪਣਾ ਉਹ ਮਸਾਲੇ ਚ ਕਿਆ ਕਿਆ ਪਾਇਆ ਵਾ?
ਇਹਦੇ ਵਿੱਚ ਪਿਆਜ਼ ਪਾਏ ਆ, ਜਵੈਣ ਇਹਦੇ ਵਿੱਚ ਵੀ ਥੋੜੀ ਜਿਹੀ ਪਾਈ ਵੀ ਆ।
ਆਲੂਆਂ 'ਚ
ਇਹ ਮਤਲਬ ਪਹਿਲਾਂ ਇਹ ਆਲੂ ਉਬਾਲ ਕੇ ਭਾਈ ਆਪਾਂ ਨੇ ਇਹਦਾ ਇਹਦਾ ਕਚੁੰਬਰ ਜਿਹਾ ਕੱਢ ਲਿਆ, ਕੱਦੂਕਸ ਕਰ ਲਿਆ,
ਉੱਪਰ ਦੇ ਕੱਦੂਕਸ ਕਰ ਲਿਆ,
ਕੱਦੂਕਸ਼ ਫਿਰ ਐ ਨਾ, ਜੇ
ਠੀਕ।
ਕੱਦੂਕਸ ਕਰ ਲਿਆ,
ਕੱਦੂਕਸ਼ ਨਾ ਕਰੀਏ ਹੱਥਾਂ ਨਾਲ, ਕਿਤੇ ਮੋਟਾ ਮੋਟਾ ਰਹਿ ਜਾਵੇ ਫਿਰ ਕਚੌਰੀ ਖਰਾਬ ਹੁੰਦੀ ਆ।
ਹਾਂ, ਫਿਰ ਫਿਰ ਉਹ ਨਿਕਲ ਜਾਂਦਾ ਵਿੱਚ ਤੇ।
ਉਹ ਕਚੌਰੀ ਨਿਕਲਦਾ ਵਿੱਚ ਤੇ ਉਹ।
ਹੂੰ
ਹਾਂ, ਉਹ ਨਿਕਲ ਜਾਂਦਾ।
ਕੱਦੂਕਸ ਕਰਨਾ ਮਤਲਬ ਜ਼ਰੂਰੀ ਆ,
ਹਾਂਜੀ,
ਹਾਂ ਹਾਂ, ਉਹ ਜ਼ਰੂਰੀ ਹੈ ਕਰਨਾ ਕੱਦੂਕਸ।
ਠੀਕ ਆ, ਉਹ ਜ਼ਰੂਰੀ ਆ ਭਾਈ ਕਰਨਾ।
ਨਾਲੇ ਆਲੂ ਚਾਹੀਦੇ ਲਾਲ,
ਹਾਂ,
ਜ਼ਿਆਦਾ ਐ ਤਾਂ ਚਿੱਟਿਆਂ ਨਾਲ ਵੀ ਟਿਕ ਜਾਂਦਾ, ਪਰ ਆਪਣੇ ਨਾਲ
ਲਾਲ ਆਲੂ ਚਿੱਟੇ ਨਾਲ ਟਿਕ ਜਾਂਦਾ। ਕਈ ਵਾਰ ਐ ਹੁੰਦਾ ਨਾ, ਚਿੱਟੇ ਆਲੂ ਜੇ ਆਪਣੇ ਸੀਟੀ ਇੱਕ ਦੋ ਇੱਕ ਸੀ ਇੱਕ ਸੀ ਹੋਈ ਸੀਟੀ ਤੇ ਹੋ ਜਾਂਦੇ, ਉਹ ਜਦੇ ਕੱਢਣੇ ਪੈਂਦੇ ਆ।
ਅੱਛਾ,
ਜੇ ਪੰਜ ਸੱਤ ਮਿੰਟ ਬਾਅਦ, ਦਸ ਬਾਅਦ ਕੱਢੇ ਨਾ, ਫਿਰ ਉਹਦੇ ਵਿੱਚ ਪਾਣੀ ਭਰ ਜਾਂਦਾ ਉਹਨਾਂ ਵਿੱਚ, ਲਾਲ ਆਲੂ ਚਿੱਟੇ ਆਲੂਆਂ 'ਚ।
ਹੂੰ, ਆਲੂਆਂ 'ਚ, ਚਿੱਟੇ ਆਲੂਆਂ 'ਚ, ਅੱਛਾ
ਹਾਂ, ਫਿਰ ਉਹ ਫਿਰ ਪਾਣੀ ਛੱਡੀ ਜਾਂਦਾ, ਪਾਣੀ ਛੱਡ ਦਿੰਦਾ ਇਹ, ਫਿਰ ਉਹ ਬਣ ਜਾਂਦਾ ਬੇੜ ਪਤਲਾ।
ਅੱਛਾ,
ਜਾਂ ਬੇੜੇ ਪਤਲਾ ਹੋ ਜਾਂਦਾ, ਫਿਰ ਉਹਨੇ ਉਹ ਨਹੀਂ ਕਰਨਾ, ਅਹ ਵਿੱਚ ਕਚੌਰੀ ਰਹਿੰਦੀ ਨਹੀਂ ਹੈਗੀ, ਸਾਰਾ ਆਲੂ ਨਿਕਲ ਜਾਂਦੇ ਬੇੜੋਂ, ਨਿਕਲ ਹੀ ਜਾਂਦਾ, ਪਤਲਾ ਹੋ ਜਾਂਦਾ ਨਾ।
ਹੂੰ, ਸਾਰੇ ਆਲੂ ਨਿਕਲ ਜਾਂਦੇ ਆ ਭਾਈ ਬਾ, ਠੀਕ ਹੈ।
ਆਟਾ ਰੱਖੇ ਇਕੱਠਾ
ਆਟਾ ਥੋੜਾ ਜਿਹਾ ਰੱਖਣਾ ਕਾਠਾ, ਠੀਕ,
ਇਕੱਠਾ, ਔਰ ਬੇੜਮ ਰੱਖੇ ਵੀ ਜਦੇ ਆਲੂ ਕੱਢ ਲਓ ਸੀਟੀ ਮਰਾ ਕੇ, ਜਦੇ ਇੱਕ ਸੀਟੀ ਤੇ ਆਲੂ ਹੋ ਜਾਂਦੇ ਆ ਉਹ, ਇੱਕ ਤੇ ਜਦੇ ਕਰਾ ਲਓ, ਨਹੀਂ ਤਾਂ
ਹੂੰ
ਥੋੜੇ ਜਿਹੇ ਕੈੜੇ ਹੁੰਦੇ ਆ ਜਿੱਦਾਂ
ਦੂਈ ਤਾਂ ਕੈੜੇ ਚਾਹੀਦੇ ਆ।
ਹੂੰ,
ਆਲੂ,
ਹਾਂ, ਤੇ ਇਹ ਆਲੂ ਹੁੰਦੇ ਆ ਦੋ ਸੀਟੀਆਂ ਤੇ, ਲਾਲ ਆਲੂ।
ਠੀਕ ਹੈ। ਲਾਲ ਆਲੂ ਹੁੰਦਾ ਦੋ ਸੀਟੀਆਂ ਦੇ।
ਹਾਂ, ਦੋ ਤੇ ਇਹਨਾਂ ਵਿੱਚ ਨਹੀਂ ਪਾਣੀ ਭਰਦਾ, ਉਹਨਾਂ 'ਚ ਪਾਣੀ ਭਰ ਜਾਂਦਾ।
ਉਹ ਮਤਲਬ ਜੇ ਭਾਈ ਤੁਸੀਂ ਕਚੌਰੀਆਂ ਬਣਾਉਣੀਆਂ ਇਦਾਂ ਫੁੱਲਮੀਆਂ ਫੁੱਲਮੀਆਂ, ਉਹ ਤੁਹਾਨੂੰ ਲਾਲ ਆਲੂ ਵਧੀਆ ਰਹੂਗਾ, ਚਿੱਟਾ ਆਲੂ ਨਹੀਂ।
ਹਾਂ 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 ਹਾਂ, ਫੁੱਲਮੀ ਵੀ ਜ਼ਰੂਰੀ ਨਹੀਂ ਹੈ ਵੀ ਫੁੱਲਮੀਆਂ ਕਚੌਰੀ ਚਾਹੀਦੀਆਂ, ਜੇ
ਜਿਹਨੇ ਕਦੀ ਕਤਾਈ ਬਣਾਉਣੀਆਂ।
ਹਾਂ ਹਾਂ ਹਾਂ, ਯਾਨੀ ਮਸਾਲਾ ਵਿੱਚ ਤੇ ਨਿਕਲਦਾ ਨਹੀਂ।
ਫੁੱਲਮੀ ਨਾ ਵੀ ਹੋਵੇ, ਮਸਾਲਾ ਲੂਣ ਮਿਰਚੀ ਤਾਂ ਉਹ ਤਾਂ ਹੈਗਾ, ਉਹ ਨਹੀਂ।
ਜਿੱਦਾਂ ਹੁਣ ਮੰਨ ਲਓ ਆਹ ਵਾਲੀ ਕਚੌਰੀ ਆਪਣੀ ਐਨ ਦੋਹੇ ਪਾਸੇ ਤੇ ਠੀਕ ਆ, ਇਹ ਕਿਤੇ ਤੇ ਨਹੀਂ ਟੁੱਟੀ, ਉਹ ਮਤਲਬ ਟੁੱਟ ਕੇ ਮਸਾਲਾ ਬਾਹਰ ਆ ਜਾਂਦਾ।
ਹਾਂ, ਹੋਰ ਹੂੰ
ਠੀਕ ਆ, ਆਹ ਚੱਕਰ ਆ ਭਾਈ। ਤੇ ਲਓ ਜੀ ਕਚੌਰੀਆਂ ਬਾਕੀ ਨਿਕਲ ਰਹੀਆਂ ਗਰਮ ਗਰਮ ਪੂਰੀਆਂ ਐਨ।
ਉਹ ਹੈ ਨਾ ਵੀ ਇਹਦੇ ਕਰਕੇ ਹੈ ਫਿਰ ਕਚੌਰੀਆਂ ਦਾ
ਹੈਂ,
ਵੀ, ਨਹੀਂ ਤਾਂ ਫਿਰ ਬੇੜਮ ਨਿਕਲ ਹੀ ਜਾਂਦਾ ਏ।
ਨਹੀਂ ਫੇਰ ਬੇੜਮ ਨਿਕਲ ਹੀ ਜਾਂਦਾ ਭਾਈ। ਮੰਮੀ ਤੇਲ ਮੈਂ ਕਹਿੰਦਾ ਭੱਠੀ ਥੋੜੀ ਜ਼ਿਆਦਾ ਤੇਜ਼ ਨਹੀਂ ਹਨਾ, ਥੋੜੀ ਘੱਟ ਕਰਾਂ।
ਆ ਲੈ, ਜ਼ਿਆਦਾ ਹੋ ਗਈ। ਹਾਂ, ਹੋਰ ਘੱਟ ਕਰ ਦੇ
ਲੈ ਭਾਈ, ਕਿੰਨੀ ਕੁ ਘੱਟ ਕਰਾਂ?
ਜਮਾ ਹੀ ਮੈਂ ਕਹਿੰਦੀ ਘੱਟੇ ਕਰ ਦੋ ਸਲੋ ਜੀ।
ਬਸ, ਬਹੁਤੀ ਵੀ ਨਹੀਂ, ਫਿਰ ਉਹ ਪਹਿਲਾਂ ਮੁਕਈ ਨਾ ਹੋ ਜਵੇ।
ਬਸ। ਪਹਿਲਾਂ ਪਹਿਲਾਂ ਇੱਥੇ ਅੱਗ ਪੈ ਗਈ ਜੀ ਮੰਮੀ।
ਹਾਂ, ਹੋਰ
ਮੈਂ ਮੈਂ ਪੈਰ ਧੋਂਦਾ ਤਾਂ ਮੈਂ ਮੈਂ ਆਇਆ ਤਾਂ ਜੀ ਡੰਗਰਾਂ ਵੱਲ ਤੇ ਮੈਂ
ਹੋਰ ਕਿਆ ਲਗਾ ਦੇਖ ਲੈ ਕਿਆ ਹੋ ਗਿਆ ਭਾਈ ਇੱਧਰ ਆ ਕੇ।
ਮੰਮੀ ਕੁਰਸੀ ਦੇ ਉਰੇ ਆ ਗਈ।
ਮੈਂ ਹੱਥ ਪੈਰ ਧੋਂਦਾ ਤਾਂ ਮੰਮੀ ਨੇ ਉਹ ਬੰਦੇ ਆਈ ਉਹ ਬੰਦੇ ਆਈ ਆ ਦੇਖੀ ਅੱਗ ਲੱਗ ਗਈ।
ਆ ਦੇ ਐਕਣਾ ਹੁੰਦਾ, ਦੇਖ ਆ ਦੇ।
ਉਹ ਚੀਜ਼ ਬਸ।
ਹਾਂ, ਲਓ ਭਾਈ, ਐਦਾਂ ਵਿੱਚ ਉਹ ਰੱਖ ਕੇ ਐਦਾਂ ਉਹ ਵੱਟ ਲੈਣਾ ਪੇੜਾ।
ਐ ਰੱਖ ਲਾ, ਐ ਕਰ ਐ ਕਰਕੇ।
ਉਹ ਚੀਜ਼ ਨਾ ਵੈਸੇ ਸ਼ੂਟ ਕਰਨੇ ਵਾਲੀ ਸੀਗੀ, ਮ- ਕਿਉਂਕਿ ਮਾਲਾ ਵਾਲੇ ਡੈਡੀ ਨਾਲ ਕੰਮ ਅਜੇ ਨਵਾਂ ਨਵਾਂ ਹੀ ਹੋ ਕੇ ਹਟਿਆ ਨਾ।
ਹਾਂ, ਸਹੀ ਗੱਲ ਆ।
ਨਾ ਭਾਈ, ਇਹ ਗੈਸ ਦਾ ਕੰਮ ਹੈ।
ਹੈ ਤਾਂ ਗੈਸ ਦਾ।
ਹਾਂ, ਨਹੀਂ ਇਹ ਇਹ ਇਸ ਚੀਜ਼ ਮੂਹਰੇ ਭਾਈ ਕੋਈ ਉਹ ਨਹੀਂ ਹੈਗਾ।
ਹਾਂ ਪਤਾ। ਹਾਂ, ਇਹਦੇ ਮੇਰੇ ਕੋਈ ਜ਼ੋਰ ਨਹੀਂ ਚੱਲਦਾ ਬਾਈ, ਇਹ ਤਾਂ ਇਹ ਲਾਟ ਨਹੀਂ ਹੈਗਾ ਇਹ। ਇਹ ਗੈਸ ਦਾ ਕੰਮ ਹੈ, ਨਿਆਣੇ ਕੋਲ ਫਿਰਦੇ ਹੀ ਆ।
ਹਾਂ, ਇਹ ਤਾਂ ਨਿਆਣੇ ਕੋਲ ਫਿਰਦੇ ਆ, ਸਹੀ ਗੱਲ ਆ, ਔਖਾ।
ਹੋਰ ਇੱਕ ਆਪਣੀ ਜਾਨ ਨਹੀਂ ਬਚਾਣੀ, ਸਾਰਾ ਟੱਬਰ ਦੀ ਬਚਾਣੀ ਪੈਂਦੀ ਭਾਈ। ਆ ਲੈ, ਆ ਦੇਖ ਲੈ ਲੈ।
ਹਾਂ, ਇਹ ਤਾਂ ਹੈ।
ਤੇ ਇਹੀ ਤਾਂ ਤੁਹਾਨੂੰ ਕਹਿੰਦੇ ਆ ਵੀ ਸਿਲੰਡਰ ਹੀ ਠੀਕ ਕਰਾ ਲਓ,
ਉਹ ਸਿਲੰਡਰ ਹੀ ਕਰਾਉਂਦੇ ਆ ਠੀਕ। ਲਓ ਜੀ, ਗਰਮਾ ਗਰਮ ਨਿਕਲ ਰਹੀਆਂ ਕਚੌਰੀਆਂ।
ਨਹੀਂ ਤਾਂ ਸਾਰੇ ਟੱਬਰ ਦੀ ਜਾਨ ਖਤਰੇ 'ਚ ਪਾ ਦਿੰਦੇ।
ਉਹ ਲੈ, ਇਕੱਠੀਆਂ ਹੀ ਹੋ ਗਈਆਂ। ਅੱਛਾ,
ਨਾ
ਲੜ ਪਈਆਂ ਦੋਵੇਂ ਜਣੀਆਂ।
ਲੜ ਪਈਆਂ।
ਐ ਨਹੀਂ ਹੁੰਦੀਆਂ ਰੱਖੀਆਂ।
ਲੈ ਵੀ ਅੱਜ ਬਣੀ ਗੱਲ।
ਐ ਵਧਾ ਕੇ ਰੋਟੀ ਨਾ ਮਨਿੰਦਰ।
ਇਹ ਮੰਮੀ ਫਿਰ ਕੱਲੀਆਂ ਕਚੌਰੀਆਂ ਬਣਾਉਣੀਆਂ?
ਹਾਂ, ਕਚੌਰੀਆਂ ਬਣਾਉਣੀਆਂ।
ਚੱਲ ਭਾਈ, ਜਾਂਦੀ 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 ਭੱਠੀ ਦਾ ਲਾਹਾ ਲੈ ਲਈਏ।
ਕਚੌਰੀਆਂ ਬਣਾਤੀਆਂ ਥੋੜੀਆਂ।
ਬਹੁਤ ਔਖੀਆਂ ਮਿਹਨਤਾਂ ਕਰ ਕਰਕੇ ਕਚੌਰੀਆਂ।
ਆ ਦੇ ਮਨਿੰਦਰ ਨੂੰ ਤਾਂ, ਮਨਿੰਦਰ ਨੂੰ ਦਿਖਾਨੀ ਆ। ਦੇਖ, ਗੱਭੇ ਕਰਕੇ ਨਾ ਐ ਕਰ ਲੈ ਇਕੱਠਾ, ਐ ਫੜ ਕੇ ਦਬੱਲੇ ਤੇ ਐ ਫੜ ਲੈ, ਇੱਕ ਆਹ ਪਾਸਾ ਇੱਕ ਆਹ,
ਹਾਂ ਹਾਂ,
ਐ ਕਰ ਲੈ ਇਹਨੂੰ।
ਲਓ ਭਾਈ, ਇਹ ਵੀਡੀਓ ਸਾਡੀ ਮਨਿੰਦਰ ਭੈਣ ਦੇ ਨਾਮ।
ਹਾਂ, ਦੱਬੇ ਤੇ ਐ ਕੁੱਟ ਦੇ ਦੱਬ- ਗੱਭੇ ਤੇ ਐ ਬਸ ਬਾ ਵਧਾਈ ਜਾ ਲੈ।
ਹਾਂ, ਲਓ ਭਾਈ, ਵੱਧ ਗਈ ਬੇੜਮ।
ਕਹਿੰਦੇ ਗੈਸ ਫੇਰ ਤੇਰੀ ਮੁਸਕ ਜਾਂਦੀ ਕੋਨਿਓ ਆਂਦੀ ਆ।
ਉਹ ਨਹੀਂ ਮੰਮੀ, ਉਦਾਂ ਹੀ ਲੱਗੀ ਆ ਵਹਿਮ ਜਾ ਲਾ, ਜ਼ਿਆਦਾ ਸੇਕਾ ਲੱਗ ਗਿਆ, ਜ਼ਿਆਦਾ ਰਾੜ ਹੋ ਗਈਆਂ।
ਜ਼ਿਆਦਾ ਲੱਗ ਗਿਆ ਮੈਨੂੰ
ਚਲੋ ਕੋਈ ਨਹੀਂ।
ਚੱਲ ਕੋਈ ਨਾ, ਇਹ ਤਾਂ
ਕਚੌਰੀ ਬਾਈ ਅਸਲ 'ਚ ਨਾ ਜਿਹੜੀ ਐਨ ਮਤਲਬ ਰਾੜ ਜੇ ਹੋ ਜਵੇ, ਉਹ ਜ਼ਿਆਦਾ ਸਵਾਦ ਲੱਗਦੀ ਆ।
ਰੜੀ ਵੀ ਸੋਹਣੀ ਲੱਗਦੀ ਆ। ਹੋਰ ਹੋਰ
ਤੇ ਪਰ ਜ਼ਿਆਦਾ ਰਾੜੇ ਵੀ ਵੀ ਔਖਾ ਕੰਮ
ਅੱਜ ਜ਼ਿਆਦਾ
ਲੈ,
ਵਿਚਾਰਾ। ਜਿਹੜੇ ਦੇ ਦੰਦ ਨਹੀਂ ਉਹਦਾ ਔਖਾ, ਜਿਹਦੇ ਦੰਦ ਹੈਗੇ ਉਹਦਾ ਨਹੀਂ ਨਾ ਸਰਦਾ।
ਹੈਂ। ਹਾਂ,
ਜਿਹਦੇ ਦੰਦ ਹੈਗੇ ਉਹਦਾ ਸਰਦਾ, ਜਿਹਦੇ ਦੰਦ ਨਹੀਂ ਹੈਗੇ ਉਹਦਾ ਨਹੀਂ ਸਰਦਾ।
ਉਹਦਾ ਨਹੀਂ ਸਰਦਾ।
ਉਹਦਾ ਵੀ ਸਰਦਾ, ਇਹ ਸਭ ਤੇ ਹੀ ਖਾ ਜਾਂਦੀ ਆ, ਇਹ ਸਾਰੇ ਤੇ ਹੀ ਖਾ ਜਾਂਦੀ ਆ।
ਹਾਂ ਹਾਂ, ਹੁਣ ਸਾਡੇ ਪਾਪਾ ਜੀ ਆ ਭਾਈ, ਉਹ ਉਹ ਥੋੜ੍ਹੇ ਜਿਹੇ ਮਤਲਬ ਉਹਨਾਂ ਦੀਆਂ ਜਾਨਾਂ ਦਾ ਹੈਗਾ ਚੱਕਰ, ਪਰ ਉਹ ਵੀ ਛਕ ਲੈਂਦੇ ਆ, ਮਤਲਬ ਜ਼ਿਆਦਾ ਤੰਗ ਨਹੀਂ ਉਹਨਾਂ ਨੂੰ। ਹੁਣ ਅਸੀਂ ਗਰਮ ਗਰਮ ਹੀ ਦੇ ਦੇਣੀ ਆ, ਇਹ ਨਹੀਂ ਮੰਮੀ?
ਹੋਰ ਹਾਂ,
ਹੋਰ ਕਿਆ।
ਪਾਪਾ ਜੀ ਨੂੰ ਭਾਈ ਗਰਮ ਗਰਮ ਦੇ ਦੇਣੀ ਆ।
ਡੈਡੀ ਜੀ ਗਏ ਵੇ ਆ ਕਿਤੇ ਸੈਰ ਤੇ।
ਸਿਆਣੇ ਤਾਂ ਗਰਮ ਗਰਮ ਹੀ ਚਾਹੀਦੀ ਬਾਈ।
ਸੈਰ ਪਰ ਗਏ ਵੇ ਆ, ਠੀਕ ਆ।
ਹਾਂਜੀ।
ਪਾਪਾ ਜੀ ਬਾਈ ਅਸੀਂ ਭਲਵਾਨੀ ਗੇੜੇ ਪਰੇ ਛੱਡੇ ਵੇ ਆ ਉਹਨਾਂ ਤੇ, ਉਹਨਾਂ ਨੂੰ ਕੋਈ ਕੰਮ ਦੀ ਟੈਨਸ਼ਨ ਨਹੀਂ ਅਸੀਂ ਦਿੱਤੀ ਹੋਈ। ਉਹਨਾਂ ਨੂੰ ਹੁਣ ਕੋਈ ਟੈਨਸ਼ਨ ਨਹੀਂ ਹੈ, ਮਤਲਬ ਸਾਰੇ ਕੰਮਾਂ ਤੋਂ ਅਸੀਂ ਫ੍ਰੀ ਕਰੇ ਹੋਏ ਆ। ਉਹ ਨਾ ਭਲਵਾਨੀ ਗੇੜੇ ਭਰਿਆ, ਸਾਈਕਲ ਚੱਕਿਆ, ਚਲੋ ਭਾਈ ਮਾਰਿਆ ਪੈਡਲ 'ਪਾ ਪੈਰ।
ਸਾਰੀ ਉਮਰ
ਅਸੀਂ ਤਾਂ ਕਹਿੰਦੇ ਆ ਵੀ ਭਾਈ ਸਕੂਟਰੀ ਸਕਾਟਰੀ ਸਿੱਖ ਲਓ।
ਘੁੰਮਣੇ ਫਿਰਨੇ ਨੂੰ ਮੌਜਾਂ, ਜਾਂ ਜੀ ਕਰਦੇ ਚੱਲ ਜੰਨੇ ਆ, ਜਾਂ ਜੀ ਕਰਦੇ ਆ ਜੰਨੇ ਆ, ਜਾਂ
ਹਾਂ ਹਾਂ,
ਬਥੇਰੀ ਉਮਰ ਕੀਤਾ, ਸਾਰੀ ਉਮਰ ਕੀਤਾ ਹੀ ਆ,
ਜੀ ਕਰਦਾ ਆਰਾਮ ਕਰ ਲੈਣੇ।
ਬਥੇਰਾ ਕੰਮ ਕਰ ਲਿਆ, ਠੀਕ ਨਹੀਂ?
ਬਥੇਰਾ ਕੀਤਾ ਵੀ ਆ,
ਮਿਹਨਤ ਭਾਈ ਬਥੇਰੀ ਕਰੀ ਆ।
ਪੜ੍ਹਾ ਲਿਖਾ ਦਿੱਤਾ, ਇੰਨਾ ਕੁਛ ਕਰ ਦਿੱਤਾ। ਹੁਣ ਤਾਂ ਉਹਨਾਂ ਦੀ ਬਹਿ ਕੇ ਖਾਣ ਦੀ ਉਮਰ ਆ।
ਤੇ ਫਾਦਰ ਸਾਹਿਬ ਸਾਡੇ ਭਾਈ ਪਹਿਲਾਂ ਕਰਦੇ ਤੇ ਜੀ ਜੌਬ ਫੈਕਟਰੀ 'ਚ, ਤੇ ਬਾਪੂ ਜੀ ਆ ਗਏ ਭਾਈ ਇੱਧਰ। ਹਾਂ, ਆਹ ਦੇਖੋ, ਆਹ ਭਲਵਾਨੀ ਗੇੜੇ, ਆਹ ਨਜ਼ਾਰੇ ਆ, ਦੇਖ ਲਓ।
ਡੈਡੀ ਜੀ ਕੁਛ ਖਾਣ ਨੂੰ ਲੈ ਕੇ ਆਏ ਸਾਡੇ ਵਾਸਤੇ,
ਹਾਂ, ਅੱਜ ਕੁਛ ਖਾਣੇ ਨੂੰ ਲਿਆਂਦਾ ਵਾ ਲੱਗਦਾ।
ਜਲੇਬੀਆਂ ਜਲੂਬੀਆਂ ਲਿਆਂਦੀਆਂ ਹੋਣੀਆਂ।
ਹਾਂ, ਕਿਆ ਪਤਾ ਕਿਆ ਲਿਆਂਦਾ ਹੋਣਾ ਭਾਈ ਅੱਗੇ।
ਕਿਆ ਪਤਾ ਆਪਣੀ ਸਮਾਨ ਲਿਆਂਦਾ ਕੋਈ,
ਨਹੀਂ, ਕਿਆ
ਇਹ ਵੀ ਨਹੀਂ ਪਤਾ ਅਸੀਂ ਮੂੰਹ
ਆਪਣਾ ਹੀ ਸਮਾਨ ਲਿਆਂਦਾ ਹੋਣਾ ਕੋਈ।
ਪਤਾ ਕੋਈ ਜੁੱਤੀ ਜਾਤੀ ਲਿਆਂਦੀ ਹੈ।
ਹਾਂ,
ਅਸੀਂ ਮੂੰਹ ਸਵਾਦ ਹੀ ਰਹਿ ਜਾਈਏ।
ਹਾਂ ਆਹੋ, ਇਹ ਵੀ ਗੱਲ ਆ ਭਾਈ। ਆ ਦੇਖੋ ਬਣਦੀਆਂ ਗਰਮਾ ਗਰਮ ਕਚੌਰੀਆਂ ਭਾਈ। ਇਹ ਰੈਸਪੀ ਦੇਖ ਕੇ ਨਾ ਸਾਡੀ, ਅਸੀਂ ਤੁਹਾਡੇ ਕਰਕੇ ਆ ਦੇਖੋ ਐ ਆਰਾਮ ਨਾਲ ਬਣਾ ਰਹੇ ਆ। ਇਹ ਐਦਾਂ ਪੇੜਾ ਕਰਕੇ ਉਹ ਦੇਖੋ, ਫੇਰ ਉਹਨੂੰ ਐਂ ਵੇਲ ਲੈਣਾ ਜਿੱਦਾਂ ਮੰਮੀ ਲੱਗੇ ਹੋਏ ਵੇਲਣ, ਵਧਾ ਲੈਣਾ।
ਐ ਵਧਾ ਲੈਣਾ,
ਇਹ ਵੱਧ ਗਿਆ। ਹੁਣ ਇਹਦੇ ਵਿੱਚ ਰੱਖ ਲੈਣੇ ਆਪਾਂ ਨੇ ਆਲੂ।
ਪਹਿਲਾਂ ਮੈਨੂੰ ਬੜਾ ਨਾ ਔਖਾ ਜਿਹਾ ਲੱਗਦਾ ਹੁੰਦਾ ਸੀਗਾ ਜਦ ਨਵੀਂ ਨਵੀਂ, ਮੈਂ ਕਿਹਾ ਦੱਸ ਕਿਆ ਨੇ, ਚੰਗਾ ਪਰੌਂਠਾ ਹੀ ਨਾ ਬਣਾ ਦੋ। ਪਰ ਹੁਣ
ਐ ਰੱਖ ਕੇ ਨਾ ਬਸ ਇਹਨੂੰ ਗੱਭੇ ਨੂੰ।
ਹਾਂ, ਇੱਧਰ ਕਚੌਰੀਆਂ ਵੀ ਦੇਖ ਲਓ, ਕਦੇ ਕਾਲੀਆਂ ਹੀ ਹੋ ਜਾਵੇ।
ਇੱਧਰ ਇਹ ਵੀ ਹੋ ਗਈਆਂ। ਇਹ ਸਭ ਪਾਸੇ ਨਿਗਾਹ ਫੇਰਨੀ ਪੈਂਦੀ ਹੈ।
ਸਭ ਪਾਸੇ ਨਿਗਾਹ ਰੱਖ ਨਿਗਾਹ ਰੱਖਣੀ ਪੈਂਦੀ ਹੈ ਜੀ। ਤੇ ਆਹ ਲਓ, ਵਿੱਚ ਫਿਰ ਰੱਖ ਕੇ ਬੇੜਮ।
ਇਹ ਲੈ, ਐਂ ਕਰ ਲਿਆ, ਇੱਧਰ ਤੇ ਐਂ ਫੜ ਲਿਆ,
ਹਾਂ, ਚਾਰੇ ਖੂੰਜੇ ਮੋੜ ਦੇਣੇ ਇਹਦੇ।
ਐਂ ਕਰ ਲਿਆ ਨਾ ਐ। ਇਹ ਲੈ, ਲਾਗਤ ਵੀ ਕਰ ਲੈਣੀ, ਜਿਹੜਾ ਖੂੰਜੇ ਮੋੜ ਕੇ ਬਾਅਦ ਚ ਬਾਅਦ ਚ ਹੁੰਦਾ ਨਾ ਵੀ ਆਲੂ ਦਿਖਦੇ ਆ, ਉਹਨੇ ਵੀ ਦੱਬ ਬਾਅਦ ਚ ਐਂ ਦੱਬ ਦੇ ਬਸ।
ਹਾਂ ਹਾਂ, ਬਸ।
ਲਾਲ ਆਲੂ ਤਾਂ ਇਹਦਾ ਫਾਇਦਾ ਹੀ ਚਾਹੀਦਾ।
ਹਾਂ,
ਜੇ ਮਾੜਾ ਮੋਟਾ ਦਿਖੇ ਵੀ ਫਿਰ ਵੀ ਨਿਕਲਦਾ ਨਹੀਂ ਹੈਗਾ।
ਹਾਂ,
ਫੇਰ ਵੀ ਨਿਕਲਦਾ ਨਹੀਂ ਹੈ।
ਮੰਮੀ ਦੇਖੋ ਬੜੀ ਹੈ ਨਾ,
ਨਹੀਂ ਹੁੰਦੀ ਹੈਗੀ।
ਲਓ ਜੀ ਭਾਈ, ਐਦਾਂ ਬਸ ਕਚੌਰੀਆਂ ਬਣ ਜਣੀਆਂ। ਹੈ ਤਾਂ ਕੋਈ ਔਖਾ ਨਹੀਂ ਹੈਗਾ ਕੰਮ, ਉਈਓ ਟਲੀ ਜਾਂਦੀਆਂ ਬਣਾਉਣ ਤੇ। ਦੱਸ ਇੰਨੀਆਂ ਮਿੰਨਤਾਂ ਕਰਾਈਆਂ,
ਬਣਾ ਤਾਂ ਦਿੱਤੀਆਂ ਤੁਹਾਨੂੰ,
ਲੈ ਦੱਸ, ਲੈ
ਇੰਨੀਆਂ ਮਿੰਨਤਾਂ ਕਰਾ ਕੇ ਕਚੌਰੀਆਂ ਬਣਾਈਆਂ ਦਾ।
ਫਿਰ ਵੀ ਟਾਈਮ ਲੱਗਦਾ।
ਨਾਲੇ ਕਹਿੰਦੇ ਕਦੀ ਖੇਤ ਗਾ ਗਈ, ਨਾਲੇ ਚਰੌਣੇ ਕੱਢਦੀ ਐ, ਨਾਲੇ ਤਾਂ ਖਾ ਲੈਂਦੇ ਆ, ਨਾਲੇ ਸਾਨੂੰ ਕਹਿੰਦੇ ਨੇ ਘੋਲ ਕਰ
ਹਾਂ
ਫਿਰ ਐ ਨਾ ਹੁਣ ਮਨਕੀਰਤ ਸੌ ਗਿਆ,
ਦਿੰਦੀ ਆ।
ਹਾਂ,
ਜੇ ਉਹ ਜਾਗਦਾ ਹੁੰਦਾ ਇਕੱਲੇ ਜਣੇ ਨੂੰ ਔਖਾ ਹੋ ਜਾਂਦਾ,
ਫੇਰ ਨਹੀਂ ਦੀਆਂ ਬਣਨੀਆਂ।
ਉਹ ਨਹੀਂ ਕਰਨ ਦਿੰਦਾ ਕੁਛ ਭਾਈ ਫਿਰ।
ਉਹ ਕੁਛ ਕਰਨ ਨਹੀਂ ਦਿੰਦਾ ਫਿਰ ਉਹ ਅੰਦਰ ਰੌਲਾ ਵੀ ਪਾਈ ਜਾਣਾ, ਲਾਗੇ ਬੋਲਣ ਵੀ ਨਹੀਂ ਦੇਣਾ ਸਾਨੂੰ ਕਿਸੇ ਨੂੰ।
ਹਾਂ
ਹੋਰ
ਆਹੋ, ਇਹ ਵੀ ਗੱਲ ਆ ਭਾਈ, ਨਿਆਣਿਆਂ ਦਾ ਵੀ ਦੇਖਣਾ ਪੈਂਦਾ।
ਉਹ ਬਹੁਤ ਰੌਲਾ ਪਾਉਂਦਾ ਭਾਈ
ਉਹੀ ਤੇ ਨਿਆਣਿਆਂ ਕਰਕੇ ਹੋ ਜਾਂਦਾ, ਉਹ ਤਾਂ ਕੋਈ ਘੋਲ ਨਹੀਂ ਹੈਗੀ।
ਹੂੰ
ਨਿਆਣਿਆਂ ਦਾ, ਹੋਰ ਤਾਂ ਕੋਈ ਚੱਕਰ ਨਹੀਂ, ਉਹ ਕੰਮ ਤਾਂ ਹੋਈ।
ਹਜੇ ਤਾਂ ਗਾਂਹ ਗਾਂਹ ਆਪਾਂ ਨੂੰ ਹੋਰ ਘੋਲ ਹੋਣੀ ਆ, ਸਾਡੀ ਹਰਗੁਣ ਨੇ ਆ ਜਾਣਾ, ਫਿਰ ਤਾਂ ਤੁਸੀਂ ਵੀ ਕਹਿਣਾ ਰਹਿਣੇ ਦੋ, ਜਿਹੜੇ ਦਾਲ ਚੌਲ ਹੈਗੇ ਆ ਨਾ ਉਹੀ ਦੇ ਦਿਓ, ਜੇ ਚੌਲ ਚੂਲ ਮਿਲਦੇ ਆ।
ਹੂੰ ਹਾਂ, ਸਾਡੀ ਭਾਈ ਹਰਗੁਣ ਦੀ ਬਸ ਹੋ ਜਾਣੀ ਐਂਟਰੀ ਹੁਣ ਹਰਗੁਣ ਦੀ ਵੀ,
ਹਾਂ, ਹੋਰ
ਹਾਂ, ਥੋੜੇ ਦਿਨ ਤੱਕ ਬਸ।
ਤੇ ਆ ਜਾਣਾ ਸਾਡੇ ਲੱਡੂ ਨੇ ਭਾਈ। ਉਹ ਲਓ ਜੀ, ਵੱਜ ਗਿਆ ਬਾਜਾ,
ਜਾਈ ਚੱਕ ਲੈ ਪਾਪੇ ਨੇ।
ਵੱਜ ਵੱਜ ਗਿਆ, ਪਾਪਾ ਜੀ ਨੇ ਚੱਕ ਲਿਆ। ਵੱਜ ਗਿਆ ਬਾਜਾ, ਦੇਖ ਲਓ ਆ ਹਜੇ ਗੱਲ ਕਰਕੇ ਹੀ ਹਟੇ ਤੇ ਜਦੇ ਬਾਜਾ ਵੱਜ ਗਿਆ।
ਹੁਣ ਉਹਦਾ ਗਿਰਨੇ ਦਾ ਡਰ ਰਹਿੰਦਾ,
ਪਰ ਉਹਦੇ ਰੋਣ ਦਾ ਤਰੀਕਾ ਅਲੱਗ ਹੀ ਆ, ਪਹਿਲਾਂ ਉਹਨੇ ਉੱਠ ਕੇ ਬਹਿਣਾ, ਫਿਰ ਉਹਨੇ ਰੋਣਾ,
ਹਾਂ ਹੂੰ ਹਾਂ, ਨਹੀਂ ਚਲੋ।
ਫੇਰ ਹੁੰਦਾ ਉਹ ਜੇ।
ਫਿਰ ਕੰਡੇ ਨੂੰ ਤੁਰਿਆ ਆਊਗਾ, ਵਾਹੇ ਗਿਰੇ ਜਾਵੇ।
ਹੂੰ ਆਏਂ ਬਣਦੀਆਂ ਬਾਈ ਫੁੱਲਮੀਆਂ ਫੁੱਲਮੀਆਂ ਕਚੌਰੀਆਂ ਫਿਰ।
ਲੈ ਫੜਾ ਪਾਤੀ ਤੇ
ਹੈਂ,
ਹਾਂਜੀ,
ਬੇ ਦੂਏ ਤਰ੍ਹਾਂ ਕਰਕੇ ਦਿਖਣ ਮੈਂ ਕਹਿੰਦੀ ਆ।
ਮੇਰਾ ਤਾਂ ਇੱਧਰ ਨੂੰ ਹੱਥ ਚੱਲਦਾ ਹੈ। ਚੱਲ ਇੰਨਾ ਸ਼ੁਕਰ ਆਲੂ ਨੀ ਨਿਕਲਦੇ ਜਿੱਧਰ ਨੂੰ ਵੀ ਜਾਂਦੀ ਆ।
ਨਾ ਨਾ ਠੀਕ ਆ।
ਗੱਬੇ ਨਾ ਪਤਾ ਨੀਰਾ ਆਟਾ ਨਹੀਂ ਰਹਿੰਦਾ ਫਿਰ, ਐਂ
ਹੂੰ
ਹਾਂ, ਇਹ ਤਾਂ ਹੈ।
ਕਹਿੰਦੀ ਮੈਂ।
ਲਓ ਜੀ ਇੱਧਰ ਪਾਪ ਹਾਂ, ਪਾਪਾ ਜੀ ਨੇ ਸਾਂਭ ਲਈ ਆਪਣੀ ਡਿਊਟੀ।
ਮੂੰਹ ਤਾਂ ਚੱਲ ਬੇੜਨ ਦਾ ਪਿਆ ਵਾ ਹੁੰਦਾ, ਪਰ ਗੱਬੇ ਨੂੰ ਨਾ। ਹੋਰ
ਲੱਡੂ।
ਇਹ ਅੱਧਾ ਘੰਟਾ ਵੀ ਨਹੀਂ ਸੁੱਤਾ ਹੋਣਾ।
ਹਾਂ, ਨੀਂਦ ਬਹੁਤ ਘੱਟ ਆ ਭਾਈ ਇਹਦੀ।
ਨਾ ਇਹ ਪੰਜ ਛੇ ਸਾਢੇ ਛੇ ਵਜੇ ਉੱਠ ਖੜਿਆ ਹੋਣਾ ਇਹ।
ਹੋਰ।
ਹੂੰ
ਤਾਂ ਇਹ ਦੁਪਹਿਰੇ ਵੀ ਅੱਧਾ ਕੁ ਘੰਟਾ ਸੁੱਤਾ ਏ, ਹੁਣ ਵੀ।
ਹੂੰ
ਪੈਂਦਾ ਨਹੀਂ ਹੈਗਾ ਬਹੁਤੀ ਦੇਰ।
ਅੱਗੇ ਤਾਂ ਦਿਨ ਚ ਪੈ ਲੈਂਦਾ ਤਾਂ ਹੁਣ ਦਿਨ ਚ ਵੀ ਘੱਟੇ ਪੈਂਦਾ।
ਦਿਨ ਚ ਵੀ ਹੁਣ ਰਾਤ ਨੂੰ
ਦਿਨ ਚ ਵੀ ਘੱਟੇ ਪੈਂਦਾ।
ਬਹੁਤ ਨੀਂਦ ਘੱਟ ਹੈ ਇਹਦੀ ਹੁਣ।
ਹੂੰ ਸਹੀ ਸਹੀ ਗੱਲ ਆ।
ਸਾਜਰੇ ਉੱਠ ਖੜਨਾ ਫਿਰ ਇਹਨੇ ਛੇ ਵਜੇ। ਸੋਹਣੀ ਇਹਦੀ ਪਤਾ ਆਪਣੇ ਟੱਬਰ ਤੇ ਹੈ ਹੀ ਨਹੀਂ, ਪਤਾ ਨਹੀਂ ਕਿੱਥੇ ਗਈ।
ਹੂੰ ਲਓ ਭਾਈ, ਕਚੌਰੀਆਂ ਬਣ ਰਹੀਆਂ ਗਰਮਾ ਗਰਮ।
ਇਹ ਤਾਂ ਠੀਕ ਹੈ, ਚਲੋ।
ਤੇ ਮੰਮੀ ਆ ਜਿੱਦਾਂ ਹੁਣ ਆਹ ਇੱਕ ਦੂਜੀ ਦੇ ਉੱਪਰ ਹੋ ਜਾਂਦੀ ਆ ਇਹ ਐਦਾਂ, ਮੈਂ ਕਹਿੰਦਾ ਸ- ਜਿਹੜੀ ਘੱਟ ਸੇਕਾ ਲੱਗਦਾ ਉਹਨੂੰ ਵਧੀਆ ਸਗੋਂ ਥੱਲੇ ਦੱਬ ਦੇਵੇ।
ਨਹੀਂ ਨਹੀਂ, ਤੇ ਥੱਲਣੀ ਤੇ ਪੈਂਦੀ ਇੱਕ ਦੋ ਦੇ ਤਾਂ ਇਹਦਾ ਇੱਕ ਦੋ ਸੇਕ ਲੱਗੀ ਜਾਊ, ਦੂਜੀ ਲੱਗਣਾ ਹੀ ਨਹੀਂ।
ਹਾਂ ਚਲੋ ਭਾਈ, ਜਿੱਦਾਂ ਤੁਹਾਨੂੰ ਵੈਸੇ ਤਾਂ ਚਲੋ ਬਣੀ ਜਾਂਦੀਆਂ ਆ।
ਲੈ ਆ ਦੋਹਾਂ ਲੱਗੀ ਜਾਂਦਾ ਸੇਕ।
ਤਾਂ ਹੁਣ ਸਗੋਂ ਅਸੀਂ ਭੱਠੀ ਆ ਦੇਖੋ ਜਮਾਂ ਹੀ ਸਲੋਅ ਕਰੀ ਆ।
ਦੇਖੋ,
ਉਹ ਲਾਲ ਆ, ਮੈਂ ਕਹਿੰਦਾ ਸਿਲੰਡਰ ਵੀ ਜਾਣੇ ਵਾਲਾ ਹੀ ਲੱਗਦਾ, ਲਾਲ ਅੱਗ ਮਾਰਦਾ ਕਿ ਘੱਟ ਕਰ ਘੱਟ ਕਰਕੇ ਮਾਰਦਾ।
ਇਹ ਤਾਂ ਵੈਸੇ ਹੀ ਮਾਰੀ ਜਾਂਦਾ।
ਚੌਦਾਂ ਤਰੀਕ ਨੂੰ ਲੱਗਿਆ ਤਾਂ ਇਹ।
ਚੌਦਾਂ ਤਰੀਕ ਨੂੰ।
ਚੌਦਾਂ ਨੂੰ ਫਿਰ ਉਹ ਨਹੀਂ ਤਾਂ ਕਰਿਆ।
ਆ ਨੂਰ ਦੇ ਜਨਮ ਦਿਨ।
ਹਾਂ ਠੀਕ ਆ ਠੀਕ ਆ ਠੀਕ ਆ।
ਅੱਜ ਕਿੰਨੀ ਹੋ ਗਈ?
ਭੱਠੀ ਦਾ ਵੈਸੇ ਬਾਈ ਫਾਇਦਾ, ਭੱਠੀ ਹੁਣ ਲੈਣੀ ਓ ਪੈਣੀ ਆ। ਹੂੰ ਇਹ ਭੱਠੀ ਦੇ ਨਜ਼ਾਰੇ ਆ ਜੀ। ਆ ਦੇਖੋ ਹੁਣ ਜਿਹੜਾ ਕੰਮ, ਜਿਹੜੇ ਕੰਮ ਤੇ ਘੋਲ ਤੇਜ਼ ਕਰਾਂ।
ਤੇਜ਼ ਕਰ, ਥੋੜਾ ਜਿਹਾ ਕਰ,
ਪਹਿਲਾਂ ਤੇਲ ਤੇਲ ਚੋਂ ਭਾਈ ਧੂੰਆਂ ਲੱਗ ਗਿਆ ਤਾਂ ਨਿਕਲਣਾ, ਤਾਂ ਅਸੀਂ ਹੌਲੀ ਕਰੀ ਤੀ। ਆ ਹੁਣ ਆਪਾਂ ਤੇਜ਼ ਕਰਦੇ
ਥੋੜਾ ਜਿਹਾ ਕਰੀ, ਜ਼ਿਆਦਾ ਨਾ ਕਰੀ।
ਲਓ ਜੀ, ਬਸ
ਹੂੰ।
ਭੱਠੀ ਦੇ ਬਾਈ ਆਹ ਨਜ਼ਾਰੇ ਆ ਬਸ, ਜਿੱਕਣਾ ਮਰਜੀ।
ਤੁਸੀਂ ਤਾਂ ਕਹਿੰਦੇ ਆ ਲੈ ਲਓ, ਤੁਸੀਂ ਕਿਹੜਾ ਲੈਣ ਡਏ ਆ?
ਨਾ ਫਿਰ
ਬਸ ਇਹ ਇਹ ਹੁਣ ਆਪਣੀ ਓ ਆ। ਮੈਂ ਕਹਿੰਦਾ ਮੈਂ ਪੁੱਛੇ ਲਵਾਂ ਬਾਈ ਨੂੰ ਅੱਜ।
ਆਹੋ।
ਜਿੱਦਣ ਹੁਣ ਜਾਣਾ ਰੋਪੜ ਨੂੰ, ਉਹ ਭੱਠੀ ਲੈ ਕੇ ਹੀ ਆਉਣੀ ਆ।
ਹੂੰ ਹੂੰ ਇਹ ਭਾਈ ਹੈਗੀ ਆ, ਮੁੰਡਾ ਸਾਡੇ ਵਿੱਚੋਂ ਹੀ ਆ, ਉਹਨਾਂ ਦੀ ਭੱਠੀ ਆ। ਅੱਜ ਮੈਂ ਸੋਚਦਾ ਤਾਂ, ਮੈਂ ਕਿਹਾ ਹੁਣ ਇੰਨੇ ਦਿਨ ਹੋ ਗਏ ਲਿਆਂਦੀ ਨੂੰ, ਭਾਈ ਛੱਡ ਆਈਏ ਚੱਲ। ਪਰ ਮੈਂ ਇੱਕ ਵਾਰ ਉਹਨੂੰ ਪੁੱਛ ਲੈਣਾ ਜ਼ਰੂਰ, ਛੱਡਣ ਗਏ ਵੀ ਨੇ, ਵੀ ਯਾਰ ਸਾਤੂ ਜੇ ਤੁਸੀਂ ਭਾਈ ਇਹ ਨਹੀਂ ਯੂਜ਼ ਕਰਦੇ ਤਾਂ ਮੈਨੂੰ ਇਹ ਦੇ ਦੇ ਯਾਰ।
ਹੂੰ।
ਮੰਮੀ ਇਹਦਾ ਮੈਂ ਕਹਿੰਦਾ ਉਹ ਫਾਇਦਾ, ਜਿੱਦਾਂ ਹੁਣ ਆਪਾਂ ਕੁਰਸੀ 'ਤੇ ਬੈਠੇ ਆਰਾਮ ਗੱਲ, ਐਨ ਉੱਚੀ ਭੱਠੀ ਆ ਨਾ, ਐ ਆਰਾਮ ਗੱਲ।
ਹਾਂ, ਹੈ ਤਾਂ ਉੱਚੀ ਆ, ਪਰ ਬਣਾਉਣੇ ਵਾਲੇ ਨੂੰ ਫਿਰ ਔਖੀ ਆ।
ਪਰ ਜੇ ਇਕੱਲੇ
ਹਾਂ
ਹੁਣ ਜੇ ਮੈਂ ਵੀ ਹੇਠਾਂ ਬੈਠੀ ਹੋਵਾਂ ਫਿਰ ਤਾਂ ਦੋ ਜਣੇ ਦਮਦਾ ਪਾਈ ਜੰਨੀ ਆ।
ਬੰਦੇ ਨੇ
ਮੈਂ ਕਹਿੰਦਾ ਨੀਵੀਂ ਚਾਹੀਦੀ ਥੋੜੀ ਜਿਹੀ ਹੈ ਨਾ,
ਹਾਂ ਨੀਵੀਂ ਤਾਂ ਫਿਰ ਫਿਰ ਨੀਵੀਂ ਵੀ ਮਿਲ ਜਾਣੀ ਭਲਾ,
ਹਾਂ, ਥੋੜੀ ਨੀਵੀਂ ਚਾਹੀਦੀ।
ਆ ਲੈ, ਇਕੱਲੇ ਬੰਦੇ ਵਾਸਤੇ, ਜਿੱਦਾਂ ਹੁਣ ਇਕੱਲੇ ਬੰਦੇ ਨੇ ਕੱਢਣੀ ਕਿਤੇ ਭੱਠੀ ਤੇ, ਫਿਰ ਔਖਾ ਪਕੌੜੇ ਪਕੌੜੇ।
ਨੀਵੀਂ ਛੋਟੀ ਹੈਗੀ ਜਿੱਦਾਂ ਮਾਲ ਵਾਲਿਆਂ। ਫੇਰ ਔਖਾ,
ਥੋੜੀ ਜਿਹੀ ਨੀਵੀਂ ਚਾਹੀਦੀ।
ਹੂੰ।
ਹਾਂ ਇਕੱਲੇ ਬੰਦੇ ਦਾ ਔਖਾ ਭਾਈ, ਇਹ ਤਾਂ ਹੈ।
ਹੋਰ
ਫਿਰ ਤਾਂ ਜਾਂ ਸਟੈਂਡ ਵਾਲਾ ਟੇਬਲ ਹੀ ਹੋਵੇ।
ਹਾਂ
ਇੱਕ ਟਿਊਬ ਲਿਆਇਆ ਭਾਈ ਮੈਂ ਚੀਜ਼ਾਂ ਤੇ ਕੁੜੀ ਨੂੰ।
ਚੀਗਾਂ ਦੇ ਟਿਊਬ ਬਾਈ, ਨੂਰੂ ਸਾਡੀ ਦੇ ਚੀਗਾਂ ਪੈ ਗਈਆਂ।
ਹਾਂ, ਉਹ ਇੱਕ ਸੌ ਚਾਲੀ ਰੁਪਏ ਦੀ ਦਿੱਤੀ ਟਿਊਬ, ਮਹਿੰਗੀ ਲਿਆਇਆ,
ਚਲੋ ਚਲੋ, ਆਰਾਮ ਤਾਂ ਆ ਜਾਊਗਾ ਹੁਣ ਲੱਡੂ ਨੂੰ।
ਆਰਾਮ ਆ ਜਾਊਗਾ ਉਹ ਤੇ।
ਮਹਿੰਗੀ ਲਿਆਇਆ ਟਿਊਬ।
ਆਰਾਮ ਤਾਂ ਵੈਸੇ ਆ ਜਾਂਦਾ, ਤੇਲ ਲਾਏ ਤੇ ਫੇਰ ਹੋ ਜਾਂਦੀਆਂ,
ਹਾਂ, ਤੇਲ ਤੇ ਫਰਕ ਪੈ ਗਿਆ ਉਹ ਤਾਂ।
ਹਾਂ, ਇਹ ਨਾ ਡੈਪਰ ਤੇ ਹੈਗਾ ਹੁਣ ਬ- ਅਜੇ ਇੰਨਾ ਦੱਸਦੀ ਨੀ ਨਾ ਹੈਗੀ ਸਹੀ ਤਰ੍ਹਾਂ।
ਫੇਰ ਹੋ ਜਾ।
ਜੇ ਤਾਂ ਲਾਗੇ ਕਿਤੇ ਰਿਸ਼ਤੇ ਅਹ ਕਿਸੇ ਦੇ ਘਰ ਜਾਵੇ ਫਿਰ ਤਾਂ ਠੀਕ ਆ, ਜਿੱਦਾਂ ਰੋਪੜ ਵਗੈਰਾ ਜਾਣਾ ਫਿਰ ਔਖਾ ਹੋ ਜਾਂਦਾ।
ਹਾਂ ਹੂੰ ਫੇਰ
ਫੇਰ ਔਖਾ ਹੋ ਜਾਂਦਾ, ਫੇਰ ਲਾਉਣਾ ਪੈਂਦਾ ਏ।
ਫਿਰ ਲਾਉਣਾ ਪੈਂਦਾ।
ਹੂੰ ਇਹ ਤਾਂ ਹੈ।
ਹੁਣ ਜਿੱਦਾਂ ਮਾਲਾ ਗਏ ਆ, ਦੀਦੀ ਹੁਣਾਂ ਕੋਲ ਗਏ, ਫਿਰ ਤਾਂ ਲਾਉਂਦੇ ਵੀ ਨਹੀਂ, ਫਿਰ ਤਾਂ ਲੋੜ ਨਹੀਂ ਪੈਂਦੀ।
ਹੂੰ
ਵੀ ਦੱਸ ਤਾਂ ਦਿੰਦੀ ਆ, ਜਿੱਦਾਂ ਕਿਤੇ ਨਾ ਦੱਸੇ ਫਿਰ ਔਖਾ ਹੋ ਜਾਂਦਾ ਵਿਚਾਰੇ।
ਕਈ ਵਾਰ ਨਾ ਦੱਸੇ ਨਿਆਣਾ, ਫੇਰ ਔਖਾ ਹੋ ਜਾਂਦਾ।
ਉਹ ਹੈ ਵੀ ਹਜੇ ਨਿਆਣੀ ਓ ਆ।
ਨਿਆਣੀ ਹੈ ਨਾ
ਅਜੇ ਦੋ ਸਾਲ ਦੀ ਤਾਂ ਹੋਈ ਵਿਚਾਰੀ।
ਬਿਲਕੁਲ।
ਉਹ ਤਾਂ ਦੱਸ ਦਿੰਦੀ ਕਈ ਵਾਰੀ ਵੀ ਛੁੱਟੀ
ਤੇ
ਏਦਾਂ
ਕਰ।
ਹਾਂ
ਜ਼ਿਆਦਾਤਰ ਤਾਰ ਦੱਸ ਦਿੰਦੀ ਆ, ਪਰ ਕਦੀ ਕਦੀ ਵਿੱਚ ਨਹੀਂ ਹੋ ਜਾਂਦਾ।
ਹੂੰ। ਹੋਰ ਹੋਰ।
ਹਾਂ ਮੰਮੀ, ਵੈਸੇ ਜੇ ਇਹਦਾ ਮਤਲਬ ਜਿੱਦਾਂ ਹੁਣ ਇਹ ਆਪਾਂ ਨੇ ਪਾਇਆ ਹੋਇਆ ਏ ਇਹਦੇ ਚ ਐਟਮਾਂ ਆਲੂ, ਪਿਆਜ਼, ਮਿਰਚ, ਹਨਾ, ਜੇ ਮਤਲਬ ਹੋਰ ਜ਼ਿਆਦਾ ਕਿਤੇ ਕਿਸੇ ਨੇ ਮਤਲਬ ਕੋਈ ਚੀਜ਼ ਬੰਦੇ ਨੇ ਹੋਰ ਜ਼ਿਆਦਾ ਤੇ ਵਿੱਚ ਪਾਣੀ ਹੋਵੇ, ਉਹ ਕਿਆ ਪੈ ਸਕਦਾ ਇਹਦੇ ਚ ਹੋਰ ਜ਼ਿਆਦਾ?
ਹਾਂ, ਹੋਰ ਜੋ ਮਰਜ਼ੀ ਪਾ ਲੈ, ਮੇਥੀ ਪਾ ਲੈ,
ਹੂੰ।
ਧਨੀਆ ਪਾ ਲੈ।
ਹਾਂ।
ਧਨੀਆ ਵੈਸੇ ਪਾਉਣਾ ਤਾਂ ਵੈਸੇ ਸਾਡੇ ਕੋਲ ਆਇਆ ਨਹੀਂ ਆਏ ਹੈਗਾ, ਥੋੜਾ ਹੋਣਾ ਵਾ।
ਨਾ ਪਾਤਾ ਮੈਂ ਥੋੜਾ ਸੀਗਾ ਉਹ, ਥੋੜਾ ਜਿਹਾ ਸੀਗਾ।
ਅੱਛਾ।
ਜਿੱਦਾਂ
ਧਨੀਆ ਧੁਨੀਆ ਪਾ ਲੈ, ਮੇਥੀ ਪਾ ਲੈ, ਮੇਥੇ ਪਾ ਲੈ ਥੋੜੇ ਬਹੁਤੇ ਕੱਟ ਕੇ ਬਰੀਕ ਬਰੀਕ।
ਹਾਂ,
ਜਿੱਦਾਂ ਆਪਾਂ ਤਾਂ ਘਰ ਦਾ ਮਸਾਲਾ ਪਾਇਆ ਏ, ਜਿੱਦਾਂ ਦੂਏ ਮਸਾਲੇ ਆਉਂਦੇ,
ਹਾਂ, ਲੂਣ ਮਿਰਚ ਸਾਰਾ ਇਹ ਤਾਂ ਪੈਂਦਾ ਹੀ ਆ ਭਲਾ।
ਠੀਕ ਆ।
ਵੀ ਜੋ ਹਾਂ ਪਾ ਲਵੇ, ਜੋ ਆਪਣਾ ਮੇਥੇ ਮੁੱਥੇ ਪਾਣੇ,
ਕਿਚਨ ਕਿੰਗ ਮਸਾਲੇ।
ਆਹ ਮਸਾਲੇ ਵੀ ਪੈ ਸਕਦੇ, ਜਿੱਦਾਂ ਕਿਚਨ ਕਿੰਗ ਹੋ ਗਿਆ,
ਮੇਥੇ ਪਾਣੀ। ਹਾਂ,
ਹਾਂ, ਮੀਟ
ਹਨਾ?
ਉਹ ਵੀ ਪਾ ਸਕਦੇ ਆ,
ਮਸਾਲਾ ਹੋ ਜਾਂਦਾ ਪਾ
ਹਾਂ, ਉਹ ਵੀ ਚੀਜ਼ਾਂ ਪੈ ਸਕਦੀਆਂ।
ਪਾ ਸਕਦੇ ਉਹ ਵੀ
ਉਹ ਤੁਸੀਂ ਭਾਈ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਆ।
ਆਪਣੇ ਆਪਣੇ ਹਿਸਾਬ ਨਾਲ।
ਹਾਂਜੀ,
ਹਾਂ, ਜਿੱਕਣਾ ਵੀ ਖਾਣੀ ਹੈ ਚੀਜ਼ ਆਪਣੀ।
ਹਾਂ, ਮਤਲਬ ਅਸੀਂ ਹਾਂ ਅਸੀਂ ਮਤਲਬ ਜਿੱਦਾਂ ਹੁਣ ਸਿੰਪਲ ਜੋ ਭਾਈ ਆਮ ਚੀਜ਼ਾਂ ਹੁੰਦੀਆਂ ਉਹ ਪਾ ਲੈਂਦੇ ਆ ਵਿੱਚ, ਮਸਾਲੇ ਮਸੂਲੇ ਨਹੀਂ ਮਤਲਬ ਕਹਿਣ ਦਾ ਅਸੀਂ ਪਾਏ ਹੋਏ।
ਹਾਂ ਹਾਂ,
ਜ਼ਿਆਦੇ ਮਸਾਲੇ ਜਿੱਦਾਂ ਜੀਰਾ, ਧਨੀਆ, ਕਾਲੀ ਮਿਰਚ ਵਾਲਾ ਇਹ ਮਸਾਲਾ ਆਪਾਂ ਘਰ ਦਾ ਬਣਾਇਆ ਵਾ ਪਾਇਆ ਬਸ ਇਹ, ਕਿਉਂਕਿ ਪਹਿਲਾਂ ਤਲੀਆਂ ਹੁੰਦੀਆਂ ਨਾ ਫਿਰ ਇਹ ਤੇ ਜ਼ਿਆਦਾ ਲੂਣ ਮਿਰਚ ਮਸਾਲਾ ਖਰਾਬ ਕਰਦਾ ਸਵਾਦ ਨੂੰ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਤੇ ਲਓ ਭਾਈ, ਕਚੌਰੀਆਂ ਬਣ ਗਈਆਂ ਗਰਮਾ ਗਰਮ।
ਇਹ ਪਾ ਸਕ।
ਅੱਜ ਹੁਣ ਕਹਿ ਲਓ ਵੀ ਦਿਲ ਦੀ ਰੀਝ ਪੂਰੀ ਹੋ ਗਈ। ਆਪਣੇ ਭੱਠੀ ਦਾ ਲੈ ਲਿਆ ਲਾਹਾ ਇੱਕ ਦਿਨ ਹੋਰ। ਹੈਂ ਕਚੌ
ਕਚੌਰੀਆਂ ਤਾਂ ਰੋਜ਼ ਬਣੀਆਂ ਬਣਦੀਆਂ ਹੀ ਰਹਿੰਦੀਆਂ, ਦਿਲ ਦੀ ਰੀਝ ਅੱਜ ਪੂਰੀ ਹੋਣੀ ਤੁਹਾਡੀ?
ਹਾਂ। ਰੋਜ਼ ਕਿਤੇ ਦੱਸ ਰੋਜ਼ ਇਹ ਬਣ,
ਹਾਂ, ਰੋਜ਼ ਨਹੀਂ ਵੀ ਜਿੱਦਾਂ ਬਣਦੀਆਂ ਹੀ ਰਹਿੰਦੀਆਂ।
ਉਹ ਪਤਾ ਕਿਆ ਗੱਲ,
ਮਿੰਨਤਾਂ ਕਰ ਕਰਕੇ ਤੁਸੀਂ ਬਣਾਈਆਂ ਅੱਜ। ਹੈਂ
ਪਤਾ ਕਿਆ ਗੱਲ ਹੈ, ਇਹ ਤਾਂ ਕਹਿੰਦਾ ਵੀ ਇਹਨੂੰ ਐ ਵੀ ਪੱਠੀ ਚੱਲ ਜਣੀ ਹੁਣ, ਪੱਠੀ ਦੇਖ ਕੇ ਆਣੀ ਹੈ ਵੀ ਤਾਂ
ਹਾਂ, ਫੇਰ ਫੇ ਭੱਠੀ ਚ
ਭੱਠੀ ਲਿਆਓ, ਮੈਂ ਰੋਜ਼ ਬਣਾ ਦਿਆ ਕਰੂੰਗੀ ਦੋ ਕੁ ਆਲੂ ਬਾਲ ਕੇ।
ਲਾਹਾ ਲੈ ਲਿਆ।
ਭੱਠੀ ਚ ਭੱਠੀ ਚਲੇ ਜਾਣੀ ਆ। ਕੋਈ ਨਾ, ਮੈਂ ਲਿਆਣੀ ਭੱਠੀ, ਫੇਰ ਮੈਂ ਜਾਂ ਕਹੇਗਾ ਨਾ ਫਿਰ ਤੁਸੀਂ ਟੱਪੇ ਕਰਨਾ।
ਹਾਂ,
ਜਿੱਦਾਂ ਤੁਸੀਂ ਲਿਆਓਗੇ ਉਦਾਂ ਦੀ ਗੱਲ ਨਾ, ਤੁਸੀਂ ਲੈਣ ਜਾਣਾ ਨਾ ਮੈਂ ਰੋਜ਼ ਰੋਜ਼ ਬਣਾਉਣੇ।
ਹਾਂ, ਕੋਈ ਗੱਲ ਨਹੀਂ, ਇਹ ਵੀ ਹੁਣ ਦੇਖ ਲਿਓ, ਭੱਠੀ ਆ ਜਾਣੀ, ਕੋਈ ਚੱਕਰ ਨਹੀਂ।
ਚੱਲ ਕੋਈ ਨਾ।
ਹਾਂ,
ਚਲੋ ਜਿੱਦਣ ਆਈ ਉਦਣ ਹੀ ਕਚੌਰੀਆਂ ਬਣਾ ਕੇ ਖਵਾਉਂਗੀ।
ਹਾਂ, ਹੋਰ ਕਿਆ।
ਬਸ ਠੀਕ ਆ।
ਕਿੱਦਣ ਲੈ ਕੇ ਆਣੀ?
ਲੈ ਆਉਂਦੇ, ਕੱਲ੍ਹ ਨੂੰ ਲੈ ਆਉਂਦੇ ਆ, ਕਿਆ ਗੱਲ ਕਰਤੀ,
ਜੇ ਕੱਲ ਨੂੰ ਨਾ ਆਈ ਫਿਰ?
ਲੈ ਆਣੀ।
ਠੀਕ,
ਕਮਾਲ,
ਲਿਆਉਣੀ ਆ ਕਚੌਰੀਆਂ ਖਾਣੀ ਤਾਂ ਲਿਆਉਣੀ ਆ।
ਕਚੌਰੀਆਂ ਦੇ ਨਾਮ ਨੂੰ ਤਾਂ ਆ ਜੂਗੀ।
ਹਾਂ, ਉਹ ਥੋੜਾ ਆਣੀ ਤੇ ਉਹ ਐਨ ਤਾਂ ਸਰਦਾ ਤਾ ਜੇ।
ਦੇਖਦੇ ਆ ਆਂਦੀ ਕਿ ਨਹੀਂ ਆਂਦੀ।
ਕਚੌਰੀਆਂ ਦੇ ਨਾਮ ਨੂੰ ਲੈ ਆਣੀ ਮੈਂ।
ਹੋਰ ਉਹ ਉਹ ਸਰਦਾ ਤਾਂ ਸਾਰੀ ਜਾਂਦੇ ਤੇ।
ਹਾਂ, ਬਿਲਕੁਲ। ਲਓ ਭਾਈ,
ਫਿਰ ਪਨੀਰ ਵਾਲੇ ਪਕੌੜੇ ਵੀ ਬਣਾ ਕੇ ਖਵਾ ਦੂੰਗੀ।
ਬਸ ਫੇਰ ਫੇਰ ਤਾਂ ਭੱਠੀ ਆਈ ਲੈ ਕੱਲ੍ਹ ਨੂੰ।
ਹਾਂ, ਕੱਲ ਨੂੰ ਆਈ ਪੱਠੀ।
ਹਾਂ, ਲਓ ਭਾਈ, ਕਚੌਰੀਆਂ ਸਾਡੀਆਂ ਹੁਣ ਬਣ ਗਈਆਂ ਗਰਮਾ ਗਰਮ।
ਲਿਆ ਮੈਨੂੰ ਦੇ ਫਿਰ।
ਆ ਜਾਓ ਭਾਈ ਜੇ ਕਿਸੇ ਨੇ ਛਕਣੀਆਂ।
ਐ ਕਰ ਲਈ ਗੱਪੇ ਥੋੜਾ
ਤੇ ਆਪਾਂ ਤਾਂ ਹੁਣ ਦਹੀਂ ਦੁਹੀਂ ਨਾਲ ਖਾਵਾਂਗੇ ਐ ਨਜ਼ਾਰੇ ਨਾਲ। ਹੈਂ, ਤੇ ਕਿਆ ਬਾਤਾਂ ਭਾਈ, ਗਰਮਾ ਗਰਮ ਕਚੌਰੀਆਂ।